ਪ੍ਰੋਫੈਸਰ ਸਾਹਿਬ ਕਰਿਓ ਜੇ ਕਰੀਅਰ ਆ।
ਬੂਟਾ ਜੀ, ਪਿਛਲੇ ਮੈਚ ਦੇ ਵਿੱਚ ਕਿੰਨੇ ਪੁਆਇੰਟ ਸੀ? ਸਾਢੇ ਪੰਦਰਾਂ ਸੋਲਾਂ, ਸਾਢੇ ਪੰਦਰਾਂ ਸੋਲਾਂ ਹੀ ਕਰਦੇ ਹੋ। ਹਰਜੀਤ ਲਾਂਬਾ ਕਹਿੰਦਾ ਜਿੰਨੇ ਪੁਆਇੰਟ ਪਹਿਲੇ ਸੈਮੀ ਦੇ ਵਿੱਚ ਦਿੱਤੇ ਉਨੇ ਦੂਜੇ ਦੇ ਵਿੱਚ ਕਰਦੇ ਹੋ। ਮੇਨ ਸਟੇਜ ਤੋਂ ਖੱਬੇ ਪਾਸੇ ਚੱਠਾ ਗੋਬਿੰਦਪੁਰਾ ਹੈ।
ਇੱਕ ਮਿੰਟ ਦੇ ਦਿਓ ਜੀ, ਜਿਨ੍ਹਾਂ ਦੀ ਡਿਊਟੀ ਨਹੀਂ ਪਲੀਜ਼ ਗਰਾਊਂਡ ਤੋਂ ਬਾਹਰ। ਕੋਚ ਸਾਹਿਬ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਨਿਮਰਤਾ ਸਾਹਿਬ, ਗਰਾਊਂਡ ਰਕੇਸ਼ ਜੀ ਕਲੀਅਰ ਕਰ ਦਈਏ। ਇਧਰਲੀ ਸਾਈਡ ਵੀ ਗਰਾਊਂਡ ਕਲੀਅਰ, ਕਿਉਂਕਿ ਉਹ ਲੋਕ ਜਿਹੜੇ ਉੱਥੇ ਖੜੇ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕਿੱਦਾਂ kabaddi ਦੇਖੀ ਜਾਂਦੀ ਹੈ। ਹੱਥ ਜੋੜ ਕੇ ਬੇਨਤੀ ਹੈ, ਸੁਬਾਹ ਦੇ ਕਈ ਵੀਰ ਤੇ ਬਾਹਰ ਵੀ ਨਹੀਂ ਗਏ, ਬਾਅਦ ਵਿੱਚ ਜਗ੍ਹਾ ਨਹੀਂ ਮਿਲਣੀ। ਮੇਰੀ ਬੇਨਤੀ ਹੈ, ਗਰਾਊਂਡ ਭਰਾ ਬਣ ਕੇ ਪਲੀਜ਼ ਇੱਥੇ ਖੜ ਜਾ ਅੰਬੇ ਕੋਲੇ, ਜਦੋਂ kabaddi ਪਾ ਕੇ ਆ ਗਿਆ, ਵੀਰ ਬਣ ਕੇ ਮੇਰੀ ਬੇਨਤੀ ਹੈ, ਕਿਉਂਕਿ ਲੋਕ
ਸੁਰ ਸਿੰਘ ਵਾਲੇ ਦੇ ਲਓ ਮੈਚ ਸ਼ੁਰੂ ਹੋ ਚੁੱਕਾ ਮੇਰੇ ਵੀਰੋ। ਮੇਨ ਸਟੇਜ ਤੋਂ ਖੱਬੇ ਪਾਸੇ ਚੱਠਾ ਗੋਬਿੰਦਪੁਰਾ ਹੈ ਔਰ ਦੂਜੇ ਪਾਸੇ ਟੀਮ ਕਹਿੰਦੇ ਮੈਦਾਨ ਦੇ ਵਿੱਚ ਬਹੁ ਅਕਬਰਪੁਰ ਦੀ ਹੈ। ਦੀਪ ਦਬੁਰਜੀ ਪਹਿਲੀ kabaddi ਪਾ ਰਿਹਾ ਹੈ। ਵੀਰ ਦਵਿੰਦਰ ਗਿੱਲ ਕੈਨੇਡਾ, ਵੀਰ ਜਤਿੰਦਰ ਗਿੱਲ ਕੈਨੇਡਾ, ਅੰਮ੍ਰਿਤ ਗਿੱਲ ਕੈਨੇਡਾ, ਕਰਨ ਗਿੱਲ ਕਹਿੰਦੇ ਆ ਤੇ ਅਮਨਦੀਪ ਵੀਰਾ ਕਹਿੰਦਾ ਦੀਪ ਦਬੁਰਜੀ ਦੀਆਂ ਤਿੰਨ ਕਬੱਡੀਆਂ ਗਿਆਰਾਂ ਹਜ਼ਾਰ ਰੁਪਏ ਦੀਆਂ। ਆਓ ਸਾਹਮਣੇ ਪਿਸਟਲ ਭਿੰਡਰ ਦੀ ਅਗਲੀ kabaddi ਪੈ ਰਹੀ ਹੈ। ਪਿਸਟਲ
ਪਿਸਟਲ ਪਿੰਡਰਾਂ ਵਾਲਾ, ਪਿੰਡਰਾਂ ਵਾਲਾ ਕਹਿੰਦੇ ਬਲਜਿੰਦਰੇ ਦੇ ਪਿੰਡ ਦਾ ਮੇਰੇ ਵੀਰੋ। ਆਹ ਦੁਨੀਆ ਦੇ ਵਿੱਚ ਨਾਮ ਹੈ ਕਾਂਗੇ ਵਾਲੇ ਦਾ, ਸ਼ੀਲੂ ਦਾ, ਮਨੀਸ਼ ਦਾ, ਅੰਕਰ ਦਾ। ਡਬਲ ਟੱਚ ਤੇ ਨੰਬਰ ਧਾਵੀ ਦਾ ਹੈ। ਅੰਬੇ ਦੀਆਂ ਤਿੰਨ ਕਬੱਡੀਆਂ ਇਕਵੰਜਾ ਸੌ ਦੀਆਂ, ਰਾਜੂ ਯੂਕੇ, ਮਨਪ੍ਰੀਤ ਯੂਕੇ, ਪਿੱਟੂ ਕੈਨੇਡਾ, ਬੱਬੂ ਕੈਨੇਡਾ ਤੇ ਹਰਮੀਤ ਜਾਖਲ ਸ਼ੀਲੂ ਦੇ ਤਿੰਨ ਜੱਫੇ ਵੀ ਇਹਨਾਂ ਵੱਲੋਂ ਇਕਵੰਜਾ ਸੌ ਦੇ ਆ। ਹਾਂਜੀ ਪ੍ਰੋਫੈਸਰ ਸਾਹਿਬ।
ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਤਰਨ ਤਾਰਨ ਦਾ ਖਿਡਾਰੀ ਮਾਝੇ ਦਾ ਮਝੈਲ ਕਹਿੰਦੇ kabaddi ਪਾ ਰਿਹਾ ਹੈ। ਬੱਬੂ ਭਿੰਡਰ ਦੇ ਨਾਲ ਮੁਕਾਬਲਾ ਹੋਇਆ ਹੈ।
ਇੱਕ ਪ੍ਰੋਫੈਸਰ ਸਾਹਿਬ, ਤੁਹਾਡੇ ਵਾਲੀ ਸਾਈਡ ਦੀਪ ਕਹਿ ਕੇ ਗਿਆ ਇੱਥੇ ਗਰਾਊਂਡ ਥੋੜੀ ਖਰਾਬ ਹੈ, ਜਿਹੜੇ ਸਾਡੇ ਵੀਰ ਗਰਾਊਂਡ ਕਲੀਅਰ ਕਰ ਰਹੇ ਆ ਥੋੜਾ ਧਿਆਨ ਦੇਣ। ਇਧਰਲੀ ਸਾਈਡ ਪ੍ਰੋਫੈਸਰ ਸਾਹਿਬ ਦੇ ਪਿਛਲੀ ਸਾਈਡ ਥੋੜੀ ਗਰਾਊਂਡ ਕਲੀਅਰ ਕਰ ਦਿੱਤੀ ਜਾਵੇ। ਆਹ ਤਾੜੀ ਮਾਰੀ ਮੇਰੇ ਵੀਰੋ, ਕਿਤੇ ਸਿੱਧ ਵਾਲੇ ਚੈਨੇ ਨੇ ਮਾਰ ਕੇ ਤਾੜੀਆਂ ਕਬੱਡੀਆਂ ਪਾਈਆਂ, ਦੁਨੀਆ ਦੇ ਵਿੱਚ ਨਾ ਹੋਇਆ। ਸਾਹਮਣੇ ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਟੱਕਰ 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 ਟੱਕਰ, ਢੇਰ ਮੇਲਾ ਚੱਲਦਾ ਹੈ।
ਓ ਸ਼ੀਲੂ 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 ਤੇ ਦੁੱਲਾ ਤੇ ਸ਼ੀਲੂ ਤੇ ਦੁੱਲਾ ਤੇ ਸ਼ੀਲੂ। ਆਇਓ ਮੇਰੇ ਰੱਬਾ, ਦੁੱਲਾ ਉੱਡ ਗਿਆ।
ਢੇਰ ਦੁੱਲਾ, ਆ ਦੁੱਲਾ, ਆ ਦੁੱਲਾ, ਆ ਦੁੱਲਾ, ਸਿਰਾ ਲਾ ਗਿਆ ਦੁੱਲਾ, ਸਿਰਾ ਲਾ ਗਿਆ, ਢੇਰ ਦਾ ਮੇਲਾ ਬਣਾ ਗਿਆ ਦੁੱਲਾ, ਸਿਰਾ ਲਾ ਗਿਆ।
ਗੁਰਕੀਰਤ, ਵਾਹ ਓਏ ਦੁੱਲਿਆ, ਵਾਹ ਓਏ ਦੁੱਲਿਆ।
ਦੀਪ ਆ ਗਿਆ ਤੇ ਗੁਰਜੀ।
ਦੀਪ ਦਬੁਰਜੀ ਵਾਲਾ ਆ ਗਿਆ। ਤਿੰਨ ਕਬੱਡੀਆਂ ਗਿਆਰਾਂ ਹਜ਼ਾਰ ਦੀਆਂ।
ਉਹ ਢੇਰ ਵਾਲਿਓ ਨਜ਼ਾਰਾ ਆਇਆ ਕਿ ਨਹੀਂ?
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਗੁਰਕੀਰਤ ਚਾਹਲ ਆਸਟ੍ਰੇਲੀਆ, ਹਰਕਿਰਤ ਚਾਹਲ ਆਸਟ੍ਰੇਲੀਆ, ਬਲਜੀਤ ਆਸਟ੍ਰੇਲੀਆ ਕਹਿੰਦੇ ਐ ਸ਼ੀਲੂ ਦੇ ਤਿੰਨ ਜੱਫੇ ਇੱਕੀ ਹਜ਼ਾਰ ਰੁਪਏ ਦੇ ਐ। ਪਿਸਟਲ ਭਿੰਡਰ ਕਹਿੰਦੇ kabaddi ਪਾ ਰਿਹਾ ਹੈ। ਮਨੀਸ਼ ਹੈ, ਗੁਰਵਿੰਦਰ ਘਾਂਗੇ ਵਾਲਾ, ਅੰਕਰ ਬਹੁ ਅਕਬਰਪੁਰ ਦੀ ਧਰਤੀ ਦਾ, ਨਾਲ ਸ਼ੀਲੂ ਲੱਗਾ ਹੋਇਆ। ਚਾਰ ਜਾਫੀ ਬਹੁ ਅਕਬਰਪੁਰ ਦੇ ਤਿਆਰ ਬਰ ਤਿਆਰ ਹੈ।
ਏ ਨੰਬਰ ਪਿਸਟਲ ਦਾ ਕਿ ਮੇਲੇ ਤੇ ਦੌੜਾ ਸੀ, ਨੰਬਰ ਇੱਕ ਲਿਆਈ ਘੋੜੀ ਗਲੈਡੀਏਟਰ ਨੇ, ਹਿੰਦ ਸ਼ਹਿਨਸ਼ਾਹਾਂ ਦੀ ਤੋੜੀ, ਮੇਲੇ ਤੇ ਦੌੜਾਂ ਸੀ, ਨੰਬਰ ਇੱਕ ਲਿਆਈ ਘੋੜੀ ਗਲੈਡੀਏਟਰ ਨੇ। ਆਓ ਸਾਹਮਣੇ ਇਸ ਵੇਲੇ ਅੰਬੇ ਦੀ ਪਈ ਹੋਈ kabaddi ਹੈ, ਆ ਸੁਰ ਸਿੰਘ ਦੀ ਧਰਤੀ ਦਾ ਉਂਗਲੀ ਖੜੀ ਹੈ ਮੇਰੇ ਵੀਰੋ, ਐਨ ਦੁਨੀਆ ਦੇ ਵਿੱਚ ਨਾਮ ਹੈ। ਓਏ ਆ ਗਿਆ
ਦੁੱਲਾ ਆ ਗਿਆ ਚੱਠੇ ਗੋਬਿੰਦਪੁਰੇ ਵਾਲਾ, ਅੱਜ ਢੇਰ ਦੇ ਵਿੱਚ ਦੁੱਲਾ ਆ ਗਿਆ। ਸ਼ੀਲੂ ਹਰਿਆਣੇ ਵਾਲਿਆ, ਓਏ ਸ਼ੀਲੂ ਦੁੱਲਾ ਆ ਗਿਆ, ਓਏ ਸ਼ੀਲੂ ਦੁੱਲਾ ਆ ਗਿਆ, ਓਏ ਸ਼ੀਲੂ ਦੁੱਲਾ ਆ ਗਿਆ, ਓਏ ਸ਼ੀਲੂ ਦੁੱਲਾ ਆ ਗਿਆ।
ਦੁੱਲਾ, ਦੁੱਲਾ, ਬੱਲੇ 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 ਬੱਲੇ। ਆ ਆ ਆ ਆ ਮੇਲਾ, ਹੋ ਮੇਲਾ ਮੇਲਾ, ਆ ਸਾਰਾ ਮੇਲਾ ਦੁੱਲਿਆ ਤੂੰ ਲੁੱਟਿਆ।
ਓਏ ਦੁੱਲੇ ਦਾ ਭੰਗੜਾ ਕਿਵੇਂ ਲੱਗਦਾ?
ਐਨ ਵੇਖਣਾ ਵੀ ਦੁੱਲਾ ਬੱਲੇ ਬੱਲੇ। ਗਰਾਊਂਡ 'ਚ ਨਾ ਆਓ, ਗਰਾਊਂਡ 'ਚ ਪ੍ਰਬੰਧਕ ਵੀ ਨਾ ਆਉਣ, ਦੇਖਣ ਦੇ ਸ਼ੋਅ kabaddi ਦਾ। ਲੋਕੀ ਸੁਬਾਹ ਦੇ ਬੈਠੇ ਆ ਬਾਈ, ਹੋ ਰਹੀ ਤਸੱਲੀ, ਕਹਿੰਦੇ ਦਿਲ ਹੋਰ ਮੰਗਦਾ। ਸਾਹਮਣੇ ਦੀਪ ਦੀ kabaddi ਪ੍ਰੋਫੈਸਰ ਸਾਹਿਬ।
ਦਬੁਰਜੀ ਵਾਲੇ ਦੀਪ ਦੀ ਕਹਿੰਦੇ kabaddi ਪੈ ਰਹੀ ਹੈ। ਸਨੀ ਕਾਲੇ ਸੰਘਿਆ ਵਾਲਾ ਹੈ, ਬੱਬੂ ਭਿੰਡਰਾਂ ਵਾਲਾ ਹੈ, ਪੇਚਾ ਸਨੀ ਕਾਲੇ ਸੰਘਿਆ ਦੇ ਨਾਲ ਪੈ ਗਿਆ। ਓਏ ਪੇਚਾ ਦੀਪ ਦਬੁਰਜੀ ਤੇ ਸਨੀ ਕਾਲੇ ਸੰਘਿਆ ਦਾ, ਢੇਰ ਦੇ ਵਿੱਚ ਲਾਲਾ ਲਾਲਾ ਹੋਈ ਪਈ ਹੈ, ਬੱਲੇ ਬੱਲੇ ਹੋਈ ਪਈ ਹੈ।
ਉੱਪਰ
ਜਿਹੜੀ ਲਾਲਾ
ਨੰਬਰ ਨੰਬਰ ਕਾਲੇ ਸੰਘਿਆਂ ਵਾਲੇ ਦਾ ਮੇਰੇ ਵੀਰੋ, ਚੱਠੇ ਗੋਬਿੰਦਪੁਰੇ ਦਾ ਭਿੰਡਰਾਂ ਵਾਲਾ ਪਿਸਤਲ kabaddi ਭਾਰਿਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਇਸ ਵੇਲੇ ਕਹਿੰਦੇ ਬੋਲਿਆ ਹੋਇਆ ਧਾਵਾ। ਆਓ ਜਾਫੀ ਕੋਸ਼ਿਸ਼ ਕਰ ਰਿਹਾ ਜਫਾ ਲਾਉਣ ਦੀ ਮਨੀਸ਼ ਤੇ ਪਿਸਤਲ, ਟੱਕਰ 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 ਸਿਰੇ ਦੀ, ਜ਼ੋਰ ਲੱਗਿਆ ਹੋਇਆ ਦੋਨੋਂ kabaddi ਖਿਡਾਰੀਆਂ ਦੇ ਦਰਮਿਆਨ। ਸਿਰਾ ਹੋਏ ਮਨੀਸ਼, ਇਹ ਸ਼ੀਲੂ ਕਿਆਲ ਹੈ ਮੇਰੇ ਵੀਰੋ, ਬੱਲੇ ਬੱਲੇ ਕਰਵਾਤੀ ਅੰਬੇ ਨੇ।
ਸੁਰ ਸਿੰਘ ਵਾਲੇ ਦੀ ਧਰਤੀ ਦੇ ਅੰਬੇ ਨੇ ਵੀ ਅੱਜ ਧੰਨ ਧੰਨ ਕਰਵਾਈ ਹੋਈ ਹੈ। ਢੇਰ ਦੇ ਵਿੱਚ ਦੁਨੀਆ ਆਨੰਦ ਮਾਣਦੀ ਹੈ। ਸਨੀ ਕਾਲੇ ਸੰਘਿਆ ਵਾਲਾ ਪੱਟਾਂ ਤੇ ਥਾਪੀਆਂ ਮਾਰਦਾ ਹੈ, ਬੱਬੂ ਭਿੰਡਰ ਤਿਆਰੀ ਦੇ ਵਿੱਚ ਖੜਾ ਹੈ, ਪਰ ਪੇਚਾ ਰਾਹੁਲ ਦੇ ਨਾਲ ਪਿਆ ਹੋਇਆ ਹੈ। ਆਓ kabaddi ਪਾਉਣ ਦੇ ਲਈ
ਓ ਆ ਗਿਆ,
ਜਿਹੜੀ ਲਾਲਾ ਲਾਲਾ ਹੋਈ ਪਈ ਹੈ ਸੱਜਣਾ,
ਉਹ ਦੁੱਲੇ ਨੇ ਕਰਾਈ ਹੋਈ ਐ।
ਕਿਆ ਬਾਤ ਹੈ। ਲੋਪੋ ਵਾਲਾ ਵੀ ਅੱਜ ਚੰਗੇ ਮਿਸਤਰੀ ਵਾਂਗੂ ਗੱਲਾਂ ਚਿਣ ਚਿਣ ਕੇ ਰੱਖਦਾ।
ਆ ਆ ਆ ਆਓ ਏ ਏ ਏ ਸਿਰਾ ਓ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਓਏ ਗੁਰਵਿੰਦਰ ਘਾਂਗੇ ਵਾਲਾ ਦੁੱਲਾ ਤੇ ਗੁਰਵਿੰਦਰ, ਓਏ ਦੁੱਲਾ ਤੇ ਗੁਰਵਿੰਦਰ, ਗੁਰਵਿੰਦਰ ਤੇ ਦੁੱਲਾ, ਕਿਆ ਬਾਤ ਹੈ।
ਓਏ ਇਹਦਾ ਮੁੱਲ ਮੁੜ ਗਿਆ ਕਿ ਨਹੀਂ?
ਹਰਜੀਤ ਲਾਂਬਾ ਕਹਿੰਦਾ ਜਦੋਂ ਕ੍ਰਿਕਟ ਦੇ ਮੈਚ ਮੋਹਾਲੀ ਚੱਲਦੇ ਆ, ਜਿਵੇਂ ਮੋਹਾਲੀ ਗੂੰਜਦਾ ਹੁੰਦਾ, ਅੱਜ ਢੇਰ ਗੂੰਜ ਰਿਹਾ ਮੇਰੇ ਵੀਰੋ। ਆਹ ਦੀਪ ਦਬੁਰਜੀ ਬੁੱਲੀਆਂ ਦੇ ਵਿੱਚ ਸ਼ਰਾਰਤ ਕਰ ਗਿਆ।
ਓਏ ਇਧਰਲੇ ਠੰਡਾ ਜਿਹਾ ਬੈਠੇ, ਤਸੱਲੀ ਹੋਏ ਕਿ ਨਹੀਂ?
ਕਿਆ
ਹੋ ਗਈ ਤਸੱਲੀ ਮੇਰੇ ਵੀਰੋ। ਆਓ ਕਹਿੰਦੇ ਲੱਖ ਲੱਖ ਦੀ ਪਊ kabaddi, ਜੱਫਾ ਵੀ ਲੱਖ ਲੱਖ ਦਾ
ਵਿਆਹ ਜਿੰਨਾ ਚਿਰ ਚੜ ਗਿਆ ਸੱਜਣਾ ਢੇਰ ਦੇ kabaddi cup ਦਾ। ਸ਼ੀਲੂ ਤੇ ਬਾਗੀ, ਬਾਗੀ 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 ਤੇ ਸ਼ੀਲੂ ਤੇ ਬਾਗੀ ਤੇ ਸ਼ੀਲੂ।
ਟੱਕਰ।
ਓਏ ਸ਼ੀਲੂ ਹਰਿਆਣੇ ਵਾਲਾ ਤੇ ਬਾਗੀ ਚੱਠਿਆਂ ਵਾਲਾ ਹੈ। ਪੁਆਇੰਟ ਜਾਫੀ ਦੇ ਹਿੱਸੇ ਦੇ ਵਿੱਚ ਆ ਰਿਹਾ ਹੈ। ਬੱਗਾ ਸਰਾਓ ਚੱਠਿਆਂ ਦਾ ਪੁਰਾਣਾ ਖਿਡਾਰੀ ਹੋਇਆ ਹੈ। ਚਮਕੌਰ ਸਰਾਓ ਦੀਆਂ ਗੱਲਾਂ, ਲਾਡੀ ਸਿੱਧੂ ਦੀ ਗੱਲ ਤੁਰਦੀ ਹੈ।
ਲਓ ਸਾਹਮਣੇ ਅੰਬੇ ਨੇ kabaddi ਪਾਤੀ ਹੈ ਮੇਰੇ ਵੀਰੋ। ਵੀਰ ਦਵਿੰਦਰ ਖੁਸ਼ ਹੈ, ਐ ਨਜ਼ਾਰਾ ਆ ਰਿਹਾ। ਵੀਰ ਦਵਿੰਦਰ ਕਹਿੰਦਾ ਵੀ ਬੱਲੇ ਬੱਲੇ ਹੋਈ ਪਈ ਹੈ।
ਬੱਲੇ ਬੱਲੇ ਹੋਈ ਪਈ ਹੈ। ਵੀਰ ਦਵਿੰਦਰ ਗਿੱਲ ਕੈਨੇਡਾ, ਵੀਰ ਜਤਿੰਦਰ ਗਿੱਲ ਕੈਨੇਡਾ, ਅਮਰਤ ਗਿੱਲ ਕੈਨੇਡਾ ਤੇ ਕਰਨ ਗਿੱਲ ਕਹਿੰਦੇ ਆ। ਅਮਨਦੀਪ ਕਹਿੰਦਾ ਅਗਲੀ kabaddi ਦੁੱਲੇ ਦੀ, ਇੱਕ kabaddi ਵੀਰਾ ਕਹਿੰਦਾ ਗਿਆਰਾਂ ਹਜ਼ਾਰ ਦੀ ਹੈ। ਆਹ ਪਿਸਟਲ ਭਿੰਡਰ ਆ ਗਏ।
ਲਓ ਗਿਆਰਾਂ ਹਜ਼ਾਰ ਅਰਸ਼ ਭਾਟੀ ਹੈ, ਜ਼ੋਰ ਲੱਗਿਆ ਹੋਇਆ ਹੈ। ਆਓ ਪਿਸਟਲ ਭਿੰਡਰਾਂ ਵਾਲਾ kabaddi kabaddi ਕਰਦਾ ਹੋਇਆ ਨੌਜਵਾਨ ਤੇ ਸਾਹਮਣੇ ਮਨੀਸ਼ ਹੈ ਮੇਰੇ ਵੀਰੋ। ਇਹ ਹੈ ਨੌਜਵਾਨ ਪਿਸਟਲ ਭਿੰਡਰਾਂ ਵਾਲਾ, ਤਕੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਸੱਚੇ ਪਾਤਸ਼ਾਹ ਮਿਹਰ ਰੱਖੇ ਸਾਰੇ ਖਿਡਾਰੀਆਂ ਤੇ, ਐਨ ਸਾਰੇ ਖਿਡਾਰੀਆਂ ਤੇ ਮਿਹਰ ਰੱਖੇ। ਮਾਰਨ ਡੰਡ ਤੇ ਚੱਕਣ ਵੇਟ, ਵੱਜੇ ਨਾ ਕਿਸੇ ਦੇ ਸੱਟ ਫੇਟ। ਡੌਲਿਆਂ ਤੇ ਪਵਾਉਣ ਟੈਟੂ ਚੀਤੇ ਸ਼ੇਰ ਮਾਲਕਾ, ਖੇਡ kabaddi ਉੱਤੇ ਰੱਖੀ ਤੂੰ ਮਿਹਰ ਮਾਲਕਾ, ਖੇਡ kabaddi ਉੱਤੇ ਰੱਖੀ ਤੂੰ ਮਿਹਰ ਮਾਲਕਾ। ਸੱਚੇ ਪਾਤਸ਼ਾਹ ਮਿਹਰ ਰੱਖੇ ਖੇਡ kabaddi ਤੇ ਸਾਰੇ ਖਿਡਾਰੀਆਂ ਤੇ। ਆਓ ਅਗਲੀ kabaddi ਪਾਉਣ ਦੇ ਲਈ ਕਿਹੜਾ ਖਿਡਾਰੀ ਵਧੇਗਾ ਤੇ ਸੇਵਕ ਵੀਰ ਗੱਲ ਕਰ ਰਿਹਾ ਹੈ।
ਦੀਪ ਦਬੁਰਜੀ ਵਾਲਾ kabaddi ਪਾ ਰਿਹਾ। ਰਾਜੂ ਯੂਕੇ, ਮਨਪ੍ਰੀਤ ਯੂਕੇ, ਬਿੱਟੂ ਕੈਨੇਡਾ ਤੇ ਬੱਬੂ ਕੈਨੇਡਾ, ਹਰਮੀਤ ਜਾਖਲ ਹੋਰਾਂ ਦੇ ਵੱਡੇ ਯੋਗਦਾਨ ਹੈ, ਪਰ ਫੈਸਲਾ ਦੀਪ ਦਬੁਰਜੀ ਵਾਲੇ ਦੇ ਪੱਖ ਦੇ ਵਿੱਚ ਹੈ। ਬੂੰਦੀ ਮੂਣਕ ਦੋ ਸਾਲ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾ।
ਓਏ ਆ ਗਿਆ
ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਦੀ ਇੱਕ kabaddi ਕਹਿੰਦੇ ਚੱਠਿਆਂ ਵਾਲੇ ਦੁੱਲੇ ਦੀ।
ਏ
ਉਹ ਗਿਆਰਾਂ ਹਜ਼ਾਰ,
ਦੁੱਲਾ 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 ਹੋ ਗਈ ਢੇਰ ਦੇ ਵਿੱਚ। ਬਈ ਦੁੱਲੇ ਦੀ ਖੇਡ ਕਿਵੇਂ ਲੱਗੀ ਦੱਸੋ ਇੱਕ ਵਾਰੀ।
ਕਿਆ ਬਾਤ ਹੈ। ਗਿਆਰਾਂ ਹਜ਼ਾਰ ਦੀ ਇੱਕ ਸਫਲ ਪਾ ਗਿਆ ਮੇਰੇ ਵੀਰੋ। ਇੱਕ kabaddi ਦੀ ਗਿਆਰਾਂ ਹਜ਼ਾਰ ਲੱਗਾ। ਓ ਯਾਰਾ ਹਰਜੀਤ ਸਿੰਘ ਟੈਨਸ਼ਨਾਂ ਨਾ ਦੇ, ਕਹਿੰਦੇ ਦੁੱਲੇ ਨੂੰ ਆਹ ਦੇਖ ਦੁਨੀਆ ਆਨੰਦ ਮਾਣਦੀ ਹੈ ਢੇਰ ਦੇ ਮੇਲੇ ਦਾ। ਇਹ ਨੌਜਵਾਨ ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਲੈ ਮਾਝੇ ਦਾ ਮਝੈਲ ਪੁਆਇੰਟ ਜੋੜ ਗਿਆ। ਬਾਗੀ ਚੱਠਿਆਂ ਵਾਲਾ kabaddi ਪਾ ਰਿਹਾ। ਬਾਗੀਆਂ ਦੇ ਸਦਾ ਇਤਿਹਾਸ ਬਣਦੇ, ਦੱਲੇ ਬੰਦੇ ਗਿਣਤੀ 'ਚ ਆਉਂਦੇ ਨਹੀਂ ਹੁੰਦੇ, ਬੈਰੀ ਲਲਕਾਰ ਕੇ ਮੈਦਾਨ ਛੱਡਣੇ ਏਦਾਂ ਤੇ ਸਵਾਦ ਕਾਕਾ ਆਉਂਦੇ ਨਹੀਂ ਹੁੰਦੇ। ਇੱਕ ਪਾਸੇ ਸ਼ੀਲੂ ਹੈ, ਨਾਲ ਅੰਕਰ ਹੈ। ਸ਼ੀਲੂ ਤੇ ਬਾਗੀ ਤੇ ਸ਼ੀਲੂ ਤੇ ਬਾਗੀ। ਓਏ ਬਾਗੀ ਤੇ ਸ਼ੀਲੂ ਦੀ ਟੱਕਰ ਅੱਜ ਢੇਰ ਦੇ ਵਿੱਚ ਚੱਲਦੀ ਹੈ। ਪੁਆਇੰਟ ਬਹੁ ਅਕਬਰਪੁਰ ਦੀ ਟੀਮ ਦਾ। ਇੱਕ ਪਾਸੇ ਅਰਸ਼ ਭਾਟੀਆ ਦੀ ਟੀਮ ਖੇਡਦੀ ਹੈ, ਦੂਜੇ ਪਾਸੇ ਚੱਠਾ ਗੋਬਿੰਦਪੁਰਾ ਹੈ। ਅਮਨ ਜੀ ਕਰਿਓ ਚਰਚਾ kabaddi ਪੈ ਰਹੀ।
ਗਰਾਊਂਡ ਕਲੀਅਰ ਕਰ ਦਿਓ, ਗਰਾਊਂਡ ਦੇ ਵਿੱਚ ਬਹੁਤ ਜਾਣੇ ਆ ਗਏ। ਹੱਥ ਜੋੜ ਕੇ ਬੇਨਤੀ ਹੈ, ਦੁਨੀਆ kabaddi ਵੇਖ ਲੈਣ ਦਿਓ। ਗੁਰਦਿਆਲਾ ਸਨੀ ਕਾਲੇ ਸੰਘੇ ਵਾਲਾ ਤਕੜਾ ਜਾਫੀ ਹੈ, ਇੰਗਲੈਂਡ ਸਿਰਾ ਕੀਤਾ ਨਕੋਦਰ ਦੀ ਖੇਡ ਕਲੱਬ ਦਾ, ਆਹ ਮਹਾਨ kabaddi ਖਿਡਾਰੀਆਂ ਦੇ ਪਿੰਡ ਦਾ, ਚੰਦਰੀ ਹਿੱਟ ਦਾ ਇਹ ਹੈ ਕਾਲੇ ਸੰਘੇ ਵਾਲਾ ਸਨੀ ਮੇਰੇ ਵੀਰੋ, ਤਕੜਾ ਜੱਫਾ ਲਾਗੇ ਬੱਲੇ ਬੱਲੇ ਕਰਵਾ ਗਿਆ। ਜਿਹੜੇ ਵੀਰ ਗਰਾਊਂਡ ਦੇ ਵਿੱਚ ਆ ਗਏ, ਕੋਚ ਸਾਹਿਬ ਬੇਨਤੀ ਹੈ ਮੇਰੀ, ਏ ਨੰਬਰ ਪਿਸਟਲ ਭਿੰਡਰਾਂ ਵਾਲੇ ਦਾ ਮੇਰੇ ਵੀਰੋ,
ਮੋਗੇ ਵਾਲੇ ਦਾ ਨੰਬਰ ਹੈ, ਭਿੰਡਰਾਂ ਵਾਲੇ ਪਿਸਟਲ ਦਾ ਪੁਆਇੰਟ ਕਹਿੰਦੇ ਇਸ ਸਮੇਂ ਇਕੱਠਿਆਂ ਦੀ ਟੀਮ ਦੇ ਲਈ। ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਕਿੱਟੂ ਬਰਾੜ ਬਠਿੰਡੇ ਵਾਲਾ ਕੈਨੇਡਾ ਰਹਿੰਦਾ ਹੈ। ਵੀਰਾ ਕਹਿੰਦਾ ਬੱਬੂ ਭਿੰਡਰ ਦੇ ਤਿੰਨ ਜੱਫੇ ਗਿਆਰਾਂ ਹਜ਼ਾਰ ਰੁਪਏ ਦੇ ਹੈ।
ਸਿਰਾ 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 ਕੈਂਚੀਆਂ ਪਾੜ ਦਿੰਦਾ ਮੇਰੇ ਵੀਰੋ, ਕੈਂਚੀਆਂ ਪਾੜ ਦਿੰਦਾ, ਜਾਨ ਹੈ ਦੁਨੀਆ ਦੇ ਵਿੱਚ ਨਾਮ ਹੈ ਇਸ ਨੌਜਵਾਨ ਦਾ।
ਓਏ ਦੂਜੇ ਪਾਸੇ ਅੰਬਾ ਤੇ ਰਾਹੁਲ,
ਸਾਹਮਣੇ ਬਾਗੀ ਨੇ kabaddi ਪਾ ਦਿੱਤੀ ਹੈ, ਇੱਕ ਪਰਮਜੀਤਪੁਰੇ ਦਾ। ਆਓ ਸਾਹਮਣੇ ਏ ਸ਼ੀਲੂ ਤੇ ਬਾਗੀ,
ਓਏ ਬਾਗੀ ਉੱਡ ਗਿਆ ਮੇਰੇ ਵੀਰੋ, ਪੁਆਇੰਟ ਜਾਫੀ ਦਾ।
ਢੇਰੀ ਵੀ ਉੱਡ ਗਈ ਹੈ ਸੇਵਕ ਜੀ, ਢੇਰੀ ਵੀ ਉੱਡ ਗਈ ਹੈ। ਔਰ ਮੈਚ ਸਮਾਪਤ। ਜੇ ਤਾਂ ਆਇਆ ਦਾ ਮੁੜ ਗਿਆ ਮੁੱਲ, ਢੇਰ ਵਾਲੇ ਕਰਾਉਂਦੇ ਆ ਵਧੀਆ ਮੇਲਾ, ਤੇ ਇੱਕ ਵਾਰੀ ਕਮੇਟੀ ਤੇ ਐਨਆਰਆਈ ਭਰਾਵਾਂ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਸਾਰੀ ਸੰਗਤ ਖੁਸ਼ ਹੈ, ਮੁਬਾਰਕਬਾਦ ਹੈ ਮੇਲੇ ਦੀ ਸਫਲਤਾ ਦੇ ਲਈ। ਹੁਣ ਸੇਵਕ ਜੀ ਕਿਹੜਾ ਮੈਚ ਹੋਣਾ ਜ਼ਰੂਰ ਅਨਾਉਂਸ ਕਰ ਦਿਓ।
ਇੱਕੀ ਹਜ਼ਾਰ ਜਿਹੜਾ ਉਹ ਸ਼ੀਲੂ ਦੇ ਜੱਫਿਆਂ ਦਾ ਪੁੱਛਦਾ ਕਰਦੇ ਜੀ ਸਾਡੇ ਵੀਰ।
ਰਾਜੂ ਯੂਕੇ, ਮਨਪ੍ਰੀਤ ਬਿੱਟੂ ਤੇ ਨਾਲ ਸਾਡੇ ਬੱਬੂ ਕੈਨੇਡਾ ਤੇ ਹਰਮੀਤ ਜਾਖਲ। ਇਕਵੰਜਾ ਸੌ ਹੋਰ ਹੈ ਸ਼ੀਲੂ, ਇਹਨਾਂ ਭਰਾਵਾਂ ਤੋਂ ਵੀ ਪ੍ਰਾਪਤ ਕਰ ਲਈ ਇਕਵੰਜਾ ਸੌ। ਆ ਵੀ ਦੁੱਲਿਆ
ਪਚੱਤਰ ਕਿਲੋ ਭਾਰ ਦਾ ਫਾਈਨਲ ਹੈ। ਕਾਲਾ ਰੂੜੇ ਕੇ ਤੇ ਸਰਬਜੀਤ ਦਾਤੇਬਾਜ਼ ਸਾਡੇ ਵੀਰ ਆਉਣਗੇ। ਮੋਨੂ ਮੋਫਰ, ਸੰਦੀਪ ਮੌੜ ਪਟਿਆਲਾ, ਵਿਜੇ ਜੱਸੜ, ਨਾਲ ਸਾਡਾ ਬਲਵਿੰਦਰ ਆ ਸਾਡਾ ਭਰਾ, ਕਹਿੰਦੇ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ ਸਾਹਿਬ ਦੇ ਨਾਲ ਵੱਡੀਆਂ ਡਿਊਟੀਆਂ ਨੇ ਸਾਡੇ ਭਰਾ ਦੀਆਂ, ਬਿੰਦਰ ਢੇਰ ਵਾਲੇ ਦੀਆਂ। ਵੱਡੀ ਮੁਬਾਰਕਬਾਦ ਆਪਣੇ ਭਰਾਵਾਂ ਨੂੰ ਭੇਜਦਾ।
ਰਾਜੂ ਯੂਕੇ, ਮਨਪ੍ਰੀਤ ਯੂਕੇ, ਬਿੱਟੂ ਕੈਨੇਡਾ ਤੇ ਬੱਬੂ ਕੈਨੇਡਾ ਅੰਬੇ ਦੀਆਂ ਰੇਡਾਂ ਤੇ ਇਕਵੰਜਾ ਸੌ ਲਾਇਆ ਸੀ। ਇਹ ਵੀ ਵੀਰ ਗਰਾਊਂਡ 'ਚ ਆ ਕੇ ਸੰਪਰਕ ਕਰਨਗੇ। ਹਾਂਜੀ ਵੀਰ ਜੀ,
ਧਾਰਸੋਲ ਦੇ ਸਰਪੰਚ ਹੈ
ਜੀਤਾ ਗਿੱਲ ਵੱਲੋਂ, ਪ੍ਰਧਾਨ ਸਾਹਿਬ ਵੱਲੋਂ ਲਵ ਹੀਰੇ ਢੇਰ ਵਾਲੇ ਦਾ ਤੇ ਮਨੀ ਬੱਲਰਾਂ ਦਾ ਮਾਨ ਸਨਮਾਨ।
ਕੁਲਦੀਪ ਸਰਪੰਚ ਤੇ।
ਅਮੀਰ ਖਾਨ ਤੇ ਸਿਮਰੀ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਇੱਕ ਇਕਵੰਜਾ ਇਕਵੰਜਾ ਸੌ ਵੀਰਾਂ ਨੇ ਲਾਇਆ ਸੀ ਰਾਜੂ ਯੂਕੇ ਉਹਨਾਂ ਨੇ, ਉਹ ਆ ਕੇ ਪ੍ਰਾਪਤ ਕਰਾ ਦਿਓ।